ਓਏ ਗਠੜੀਆਂ ਬੰਨ ਬੈਠਾ ਉਹ ਬਈ ਜਿਹੜਾ ਨਾਲ ਨਹੀਂ ਜਾਣਾ। ਮੈਂ ਸੌ ਵੀ ਜੋੜਿਆ, ਮੈਂ ਲੱਖ ਵੀ ਜੋੜਿਆ, ਮੈਂ ਸੌ ਵੀ ਜੋੜਿਆ, ਲੱਖ ਵੀ ਜੋੜਿਆ, ਜੋੜ ਤੇ ਕਈ ਕਰੋੜ ਲਏ। ਇਹ ਪੰਗਾ ਹੈ, ਜਦੋਂ ਸੌ ਵਾਲੇ ਹੁੰਦੇ ਆ, ਸੌ ਵਾਲੇ ਮਿਲਦੇ ਆ, ਜਦੋਂ ਲੱਖਾਂ ਵਾਲੇ ਹੁੰਦੇ ਆ, ਲੱਖਾਂ ਵਾਲੇ ਮਿਲਦੇ ਆ। ਔਰ ਲੱਖਾਂ ਵਾਲੇ ਜੇ ਦਸ ਬੈਠੇ, ਇੱਕ ਤਾਂ ਕਰੋੜ ਵਾਲਾ ਬੈਠਾ ਹੈ, ਉਹ ਉਹ ਸਾਰੇ ਪੁਆੜੇ ਦੀ ਜੜ ਹੈ। ਬਾਕੀ ਲੱਖਾਂ ਵਾਲਿਆਂ ਨੂੰ ਉਹ ਵਿਗਾੜਦਾ ਹੈ, ਪੂਛ ਨੂੰ ਅੱਗ ਉਹ ਲਾਉਂਦਾ ਵੀ ਚਲੋ ਚਲੋ ਕਰੋੜ ਕਰੋੜ ਕਰੋੜ। ਜਦੋਂ ਕਰੋੜਾਂ ਵਾਲੇ ਹੋ ਜਾਂਦੇ ਆ, ਫਿਰ ਕੋਈ ਹੋਰ ਗਾਂਹ ਬੈਠਾ ਹੈ, ਇਹਦਾ ਅੰਤ ਥੋੜ੍ਹੀ ਕੋਈ, ਫਿਰ ਉਹ ਤੰਗ ਕਰੀ ਜਾਂਦਾ। ਮੈਂ ਸੌ ਵੀ ਜੋੜਿਆ, ਲੱਖ ਵੀ ਜੋੜਿਆ, ਜੋੜ ਤੇ ਕਈ ਕਰੋੜ ਲਏ। ਇਹ ਦੁਨੀਆ ਵਿੱਚ ਤੇ ਮੈਂ ਕਈ ਥਾਂ ਜੁੜ ਗਿਆ, ਪਰ ਅੰਦਰੋਂ ਨਾਤੇ ਤੋੜ ਲਏ। ਤੇ ਭੱਜਦਾ, ਤਾੜੀ ਮਾਰਦਾ ਬਾਬਾ ਸੱਚੀ ਹੈ, ਤੇ ਭੱਜਦਾ ਭੱਜਦਾ ਭੁੱਲ ਮੈਂ ਬੈਠਾ, ਭੱਜਦਾ ਭੱਜਦਾ ਭੁੱਲ ਮੈਂ ਬੈਠਾ, ਓਏ ਉਹਨੇ ਜੋ ਦੇਣਾ ਓਏ ਉਹ ਖਾਣਾ, ਮੈਂ ਉਹਦੀਆਂ ਓਏ ਗਠੜੀਆਂ ਬੰਨ ਬੈਠਾ, ਓ ਬਾਈ ਜਿਹੜਾ ਨਾਲ ਨਹੀਂ ਜਾਣਾ। ਆ ਗਈ ਚਿੱਠੀ ਆਵਾਜ਼ ਪੈ ਗਈ, ਆਖਰੀ ਬੋਲ, ਆ ਗਈ ਚਿੱਠੀ ਆਵਾਜ਼ ਪੈ ਗਈ, ਤੇ ਮੈਂ ਰੋ ਰੋ ਕਰੀ ਤਿਆਰੀ। ਆ ਗਈ ਚਿੱਠੀ ਆਵਾਜ਼ ਪੈ ਗਈ, ਤੇ ਮੈਂ ਰੋ ਰੋ ਕਰੀ ਤਿਆਰੀ। ਬੰਨੀ ਗਠੜੀ ਮੈਂ ਚੁੱਕਣ ਲੱਗਾ, ਉਹਨੇ ਪਰੇ ਵਗਾ ਕੇ ਮਾਰੀ। ਬੰਨੀ ਗਠੜੀ ਮੈਂ ਚੁੱਕਣ ਲੱਗਾ, ਉਹਨੇ ਪਰੇ ਵਗਾ ਕੇ ਮਾਰੀ। ਉਸ ਗਠੜੀ ਵਿੱਚ ਪਰਿਵਾਰ ਸੀ ਮੇਰਾ, ਬਹੁਤ ਵੱਡਾ ਘਰ-ਬਾਰ ਸੀ ਮੇਰਾ। ਉਸ ਗਠੜੀ ਵਿੱਚ, ਹੁਣ ਦੇਖੋ ਬ- ਸਾਡੀ ਦੌੜ ਕੀ ਹੈ, ਸਾਰੀ ਉਮਰ ਕਾਹਦੇ ਤੇ ਲੱਗਦੀ ਹੈ? ਪਰਿਵਾਰ ਤੇ, ਘਰ-ਬਾਰ ਤੇ, ਸਰੀਰ ਤੇ, ਕਾਰਾਂ ਤੇ, ਜ਼ਮੀਨਾਂ ਤੇ, ਬੈਂਕਾਂ ਤੇ, ਤੇ ਗਿੱਦੜਬਾਹੇ ਚ ਟੌਰ ਟੱਪਾ ਬਣਾਉਣ ਤੇ। ਆਹੀ ਹੈ, ਇਹਨਾਂ ਚ ਇੱਕ ਵੀ ਨਹੀਂ ਜਾਣੀ। ਹੁਣ ਤੂੰ ਦੇਖ ਵੀ ਕੋਈ ਆ ਕੇ ਤੈਨੂੰ ਕਹੇ, "What you doing, brother, you know?" ਇਹਨਾਂ ਚ ਇੱਕ ਵੀ ਨਹੀਂ ਜਾਣੀ। ਪਰ ਰੌਲਾ ਇਹ ਆ, ਤੇਰੀਆਂ ਮੇਰੀਆਂ ਗੱਲਾਂ ਹੈ ਕੱਲੀਆਂ। ਉਸ ਗਠੜੀ ਵਿੱਚ ਪਰਿਵਾਰ ਸੀ ਮੇਰਾ, ਬਹੁਤ ਵੱਡਾ ਘਰ-ਬਾਰ ਸੀ ਮੇਰਾ, ਤੇ ਕੱਲਾ ਕੱਲਾ ਯਾਰ ਸੀ ਮੇਰਾ, ਸੱਚ ਜਾਣਿਓ ਸੰਸਾਰ ਸੀ ਮੇਰਾ। ਭੁੱਲ ਬੈਠਾ ਸੀ ਮੈਂ ਮੌਤ ਦੇ ਵੇਲੇ। ਤੁਹਾਨੂੰ ਸਭ ਨੂੰ ਪਤਾ ਰਾਜਵੀਰ ਗਿਆ ਪਿਛਲੇ ਦਿਨਾਂ 'ਚ।